ਤੇ ਜੋ ਸਾਡਾ ਮੋਟਿਵ ਹੈਗਾ ਕਿ ਬੁੱਢਾ ਦਰਿਆ ਨੂੰ ਅਸੀਂ ਸਾਫ਼ ਕਰਨਾ,
ਸਾਡੇ ਸਕੂਲ ਦੇ ਵਿੱਚ ਕੋਈ ਅਜਿਹੀ ਸੁਵਿਧਾ ਅਸੀਂ ਨਹੀਂ ਕਹਿ ਸਕਦੇ ਕਿ ਜੋ ਸਾਡੇ ਕੋਲ ਮੌਜੂਦ ਨਾ ਹੋਵੇ। Physics, chemistry, biology, general science, ਇਹ ਸਾਰੀਆਂ ਸਾਡੀਆਂ ਨਵੀਆਂ ਬਣੀਆਂ ਹੋਈਆਂ ਲੈਬਸ ਨੇ।
ਸਾਡੇ ਸਕੂਲ ਦੇ ਵਿੱਚ ਜਿਹੜੀਆਂ ਗੇਮਸ ਹੁੰਦੀਆਂ ਨੇ, ਉਹਦੇ ਵਿੱਚ ਰੋਜ਼ ਹੀ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਮੈਡਲ ਜਿੱਤ ਕੇ ਆਉਂਦਾ ਹੈ। ਐਂਡ ਸਾਡੇ ਸਕੂਲ ਦਾ ਐਨ ਸੀ ਸੀ ਵੀ ਬਹੁਤ ਵਧੀਆ ਹੈ ਐਂਡ ਸਾਡਾ ਸਕੂਲ ਗਿੱਧੇ ਵਿੱਚ ਵੀ ਸਭ ਤੋਂ ਅੱਗੇ ਹੈ।
ਅੱਜ ਨਾਰਮਲ ਘਰਾਂ ਦੇ ਬੱਚੇ ਜਿਹੜੇ ਕਿ ਬਹੁਤ ਜ਼ਿਆਦਾ ਹਾਈ ਫੀ ਅਫੋਰਡ ਨਹੀਂ ਕਰ ਪਾ ਰਹੇ, ਸਕੂਲ ਆਫ ਐਮੀਨੈਂਸ ਵਿੱਚ ਬੈਠ ਕੇ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਮਹਿਸੂਸ ਨਹੀਂ ਕਰਦੇ।
ਸ਼ਾਨਦਾਰ ਸ਼ਾਨਦਾਰ ਸਰਕਾਰੀ ਸਕੂਲ ਬਣਨ ਲੱਗ ਗਏ। ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।
ਸਾਡੇ ਕੋਲ ਪੇਸ ਪੋਰਟਲ ਹੈ, ਜਿਹਦੇ ਵਿੱਚ ਆਪਣੇ ਆਪਣੀ ਜੇਈ ਤੇ ਨੀਟ ਦੀ ਪ੍ਰੈਕਟਿਸ ਵੀ ਕਰਦੇ ਹਾਂ ਤੇ ਆਪਣੇ ਐਗਜ਼ਾਮਸ ਵੀ ਦਿੰਦੇ ਹਾਂ। ਨਾਲ ਹੋ ਨਾਲ ਅਸੀਂ ਆਪਣੀ ਹੋਰ ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਵਿੱਚ ਵੀ ਪਾਰਟ ਲੈਂਦੇ ਹਾਂ।
ਸ਼ਹਿਰ ਦੇ ਅਸੀਂ ਚੁਣਿੰਦਾ ਪ੍ਰਾਈਵੇਟ ਵੱਡੇ ਸਕੂਲ ਦੇਖਦੇ ਹਾਂ ਤੇ ਮੈਨੂੰ ਲੱਗਦਾ ਉਹਨਾਂ ਕੋਲ ਵੀ ਉਹ ਫੈਸਿਲਿਟੀਆਂ ਨਹੀਂ ਹੈਗੀਆਂ ਜੋ ਸਾਡੇ ਕੋਲ ਮੌਜੂਦ ਨੇ।
ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਸਕੂਲ ਵਿੱਚ ਐਡਮਿਸ਼ਨ ਦਿੱਤੀ।
ਮੈਂ ਇਸ ਸਕੂਲ ਵਿੱਚ ਪੜ੍ਹ ਕੇ ਬਹੁਤ ਜ਼ਿਆਦਾ ਖੁਸ਼ ਹਾਂ।
ਕਿ ਆਪਾਂ ਉਹਦਾ ਹੱਲ ਹੋ ਚੁੱਕਿਆ ਹੈ। ਜਿਹੜਾ ਦੂਜਾ ਸਾਡਾ ਟਾਰਗੇਟ ਸੀ, ਜਿਹੜਾ ਡੇਅਰੀਆਂ ਦਾ ਵੇਸਟ ਪਾਣੀ ਆਂਦਾ ਜਾਂ ਗੋਹਾ ਆਂਦਾ, ਉਹਦੇ ਸੰਬੰਧ ਵਿੱਚ ਅਸੀਂ ਆਪਾਂ ਤਾਜਪੁਰ ਮੀਟਿੰਗ ਕਰਕੇ ਆਏ ਆ ਤੇ ਹੁਣ ਅਸੀਂ ਆਪਾਂ ਇੱਥੇ ਹੈਬੋਵਾਲ ਅਸੀਂ ਮੀਟਿੰਗ ਕਰਨ ਆਏ ਆ। ਸਾਡੀ ਕੋਈ ਕੋਈ ਇਹਨਾਂ ਨਾਲ ਕੋਈ ਲੜਾਈ ਨਹੀਂ ਹੈ, ਸਾਡੇ ਭਰਾ ਨੇ, ਸਾਡੇ ਸਾਡੇ ਪਰਿਵਾਰਾਂ ਵਾਂਗ ਸਾਡੇ ਪਰਿਵਾਰਿਕ ਮੈਂਬਰ ਨੇ। ਅਸੀਂ ਇਸੇ ਕਰਕੇ ਅਸੀਂ ਆਪਾਂ ਸਖਤੀ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੇਨ ਜਿਹੜਾ ਹੁੰਦਾ ਰਸਤਾ, ਉਹਨੂੰ ਗੱਲਬਾਤ ਰਾਹੀਂ ਹੁੰਦਾ, ਉਹਦੇ ਟੇਬਲ ਬੈਠ ਕੇ ਅਸੀਂ ਗੱਲ ਕਰਾਂਗੇ। ਹੈਗੇ ਆ ਪੋਜ਼ਿਟਿਵ ਐਟੀਟਿਊਡ ਨਾਲ ਚੱਲ ਰਹੇ ਆ ਤੇ ਮੈਂ ਫਿਰ ਦੁਹਰਾਉਂਦਾ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ। ਸਾਡਾ ਮਕਸਦ ਇਹ ਹੈ ਕਿ ਅਸੀਂ ਇਸ ਬੁੱਢੇ ਦਰਿਆ ਨੂੰ ਅਸੀਂ ਸਾਫ਼। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਨਾਲ ਐਨਵਾਇਰਮੈਂਟ ਨੂੰ ਪਿਆਰ ਕਰਨ ਵਾਲੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ, ਨਾਲ ਸਾਡੇ ਨਾਲ ਕਮਿਸ਼ਨਰ ਸਾਹਿਬ, ਤੇ ਅੱਜ ਇਹ ਸਾਡੀ ਦੂਜੀ ਮੀਟਿੰਗ ਹੈਗੀ ਹੈ। ਪਹਿਲੀ ਮੀਟਿੰਗ ਅਸੀਂ ਆਪਾਂ ਤਾਜਪੁਰ ਕਰਕੇ ਆਏ ਸੀਗੇ ਤੇ ਜੋ ਸਾਡਾ ਮੋਟਿਵ ਹੈਗਾ ਕਿ ਬੁੱਢਾ ਦਰਿਆ ਨੂੰ ਅਸੀਂ ਸਾਫ਼ ਕਰਨਾ, ਤੇ ਤਕਰੀਬਨ ਜਿਹੜਾ ਸੀਵਰੇਜ ਦਾ ਸੀ ਪਾਣੀ ਪੈਂਦਾ ਸੀ ਉਹਦਾ ਅਸੀਂ ਤਕਰੀਬਨ ਅਸੀਂ ਬਹੁਤ ਨੇੜੇ ਪਹੁੰਚ ਚੁੱਕੇ ਹਾਂ ਆਪਾਂ, ਉਹਦਾ ਹੱਲ ਹੋ ਚੁੱਕਿਆ ਆ। ਜਿਹੜਾ ਦੂਜਾ ਸਾਡਾ ਟਾਰਗੇਟ ਸੀ, ਜਿਹੜਾ ਡੇਅਰੀਆਂ ਦਾ ਵੇਸਟ ਪਾਣੀ ਆਂਦਾ ਜਾਂ ਗੋਹਾ ਆਂਦਾ, ਉਹਦੇ ਸੰਬੰਧ ਵਿੱਚ ਅਸੀਂ ਆਪਾਂ ਤਾਜਪੁਰ ਮੀਟਿੰਗ ਕਰਕੇ ਆਏ ਆ ਤੇ ਹੁਣ ਅਸੀਂ ਆਪਾਂ ਇੱਥੇ ਹੈਬੋਵਾਲ ਅਸੀਂ ਮੀਟਿੰਗ ਕਰਨ ਆਏ ਆ। ਤੇ ਅਸੀਂ ਸਲਾਹ ਕੀਤੀ ਸੀ ਆਪਸ, ਅਸੀਂ ਆਪਾਂ ਖੁਦ ਜਿਹੜੇ ਡੇਅਰੀ ਮਾਲਕ ਨੇ, ਜਿਹੜੇ ਡੇਅਰੀ ਆਪਰੇਟਰ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨੂੰ ਦੱਸੀਏ, ਸਮਝਾਈਏ ਉਹਨੂੰ ਕੀ ਪ੍ਰੋਬਲਮ ਆ ਰਹੀ ਹੈ, ਕਿਉਂ ਸਿੱਧਾ ਪਾਣੀ ਉਹ ਬੁੱਢੇ ਦਰਿਆ ਸਿੱਟ ਰਹੇ ਆ, ਜੋ ਕਿਉਂ ਕਿਉਂ ਨਹੀਂ ਟਰੀਟ ਹੋ ਕੇ ਪਾਣੀ ਉਹ ਅੱਗੇ ਸਾਫ਼ ਹੋ ਰਿਹਾ। ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਕਾਲ ਕੀਤੀ ਹੈ ਤੇ ਅਸੀਂ ਇਹੀ ਸੁਨੇਹਾ ਇਹੀ ਦੱਸਣਾ ਚਾਹੁੰਦੇ ਕਿ ਅਸੀਂ ਉਹਨਾਂ ਨੂੰ ਸੁਣਾਂਗੇ, ਉਹਨਾਂ ਦੀ ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਪ੍ਰੋਬਲਮ ਆ, ਕੀ ਦਿੱਕਤ ਆ, ਸਾਡੇ ਕੋਲੋਂ ਕੀ ਸਹਿਯੋਗ ਚਾਹੁੰਦੇ ਆ। ਤੇ ਇਹ ਵੀ ਹੈ ਕਿ ਅਸੀਂ ਪੂਰਾ ਸਹਿਯੋਗ ਕਰਨ ਨੂੰ ਤਿਆਰ ਆ, ਸਰਕਾਰ, ਬਾਬਾ ਜੀ, ਸਾਡੇ ਡਿਪਾਰਟਮੈਂਟ, ਤੇ ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਤੁਸੀਂ ਵੀ ਸਾਡਾ ਪੂਰਾ ਸਹਿਯੋਗ ਦਿਓ। ਜਿਹੜਾ ਸਾਡਾ ਕਾਮਨ ਮੁੱਦਾ ਹੈਗਾ ਬੁੱਢੇ ਦਰਿਆ ਦਾ, ਉਹਨੂੰ ਆਪਾਂ ਰਲ ਮਿਲ ਕੇ ਸਾਰੇ ਸਾਫ਼ ਕਰੀਏ।
ਇੱਕ ਚਲਾਨ ਕੱਟਣ ਨੂੰ ਲੈ ਕੇ ਗੱਲ ਆਈ ਜੀ, ਚਲਾਨ ਕੱਟੇ ਗਏ ਇਹਨਾਂ ਦੇ।
ਜੀ ਦੇਖੋ, ਸਾਡੀ ਕੋਈ ਕੋਈ ਇਹਨਾਂ ਨਾਲ ਕੋਈ ਲੜਾਈ ਨਹੀਂ ਹੈਗੀ। ਸਾਡੇ ਭਰਾ ਨੇ, ਸਾਡੇ ਸਾਡੇ ਪਰਿਵਾਰਾਂ ਵਾਂਗ ਸਾਡੇ ਪਰਿਵਾਰਕ ਮੈਂਬਰ ਨੇ। ਅਸੀਂ ਇਸੇ ਕਰਕੇ ਅਸੀਂ ਆਪਾਂ ਸਖਤੀ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੇਨ ਜਿਹੜਾ ਹੁੰਦਾ ਰਸਤਾ, ਉਹਨੂੰ ਗੱਲਬਾਤ ਰਾਹੀਂ ਹੁੰਦਾ, ਉਹਦੇ ਟੇਬਲ ਬੈਠ ਕੇ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਆਪਾਂ ਕਿ ਤੁਹਾਡੀ ਕੀ ਪ੍ਰੋਬਲਮ ਸੀਗੀ, ਅਸੀਂ ਕਿੱਦਾਂ ਸਰਕਾਰ, ਮਹਿਕਮਾ ਜਾਂ ਬਾਬਾ ਜੀ, ਅਸੀਂ ਕਿੱਦਾਂ ਤੁਹਾਡੀ ਮਦਦ ਕਰ ਸਕਦੇ ਹਾਂ, ਉਹਨਾਂ ਦੀ ਸੁਝਾਅ ਲਵਾਂਗੇ, ਅਸੀਂ ਉਹਨਾਂ ਤੇ ਅਮਲ ਕਰਾਂਗੇ। ਜੇ ਲੱਗਦਾ ਕਿ ਬਾਅਦ 'ਚ ਫਿਰ ਵੀ ਸਾਨੂੰ ਪਰੇਸ਼ਾਨੀ ਹੁੰਦੀ ਆ, ਜੋ ਵੀ ਫਿਰ ਸਾਨੂੰ ਉਹ ਕਰਨੇ ਪੈਣਾ।
ਸਰ, ਲਗਾਤਾਰ ਤੁਸੀਂ ਮੀਟਿੰਗਾਂ ਕਰ ਰਹੇ ਹੋ, ਬਾਬਾ ਜੀ ਵੀ ਅ, ਪਾਣੀ ਨੂੰ ਬਚਾਉਣ ਦੇ ਲਈ ਲਗਾਤਾਰ ਯਤਨ ਕਰ ਰਹੇ ਨੇ।
ਜੀ। ਜੀ ਜੀ
ਕਿਸ ਤਰੀਕੇ ਦੀਆਂ ਮੁੱਢਲੀਆਂ ਤੁਹਾਡੇ ਅੱਗੇ ਜਿਹੜੀਆਂ ਸਮੱਸਿਆਵਾਂ ਆਈਆਂ ਨੇ ਕਿ ਜਿਹੜੀਆਂ ਹਾਲੇ ਹੱਲ ਹੋਣੀਆਂ ਹਾਲੇ ਵੀ ਬਾਕੀ?
ਜੀ ਦੇਖੋ, ਬਹੁਤ ਵੱਡੀ ਪ੍ਰੋਬਲਮ ਆ ਤੇ ਬਹੁਤ ਦੇਰ ਤੋਂ ਪ੍ਰੋਬਲਮ ਚੱਲ ਰਹੀ ਹੈਗੀ ਨਾ, ਤੇ ਅਸੀਂ ਬਾਬਾ ਜੀ ਨਾਲ ਅਸੀਂ ਗਰਾਊਂਡ ਤੇ ਵਿਜ਼ਿਟ ਕਰ ਰਹੇ ਹਾਂ। ਆਪਾਂ ਮੀਟਿੰਗਾਂ ਪਹਿਲਾਂ ਕਰ ਲਈਆਂ, ਆਪਾਂ ਹੁਣ ਆਪਾਂ ਗਰਾਊਂਡ ਲੈਵਲ ਤੇ ਉਤਰੇ ਹੋਏ ਹਾਂ ਆਪਾਂ ਤੇ ਉੱਥੇ ਵੀ ਅਸੀਂ ਡੇਅਰੀਆਂ ਦੇ ਖੁਦ ਦੇਖ ਕੇ ਆਏ ਹਾਂ, ਜਿਹੜੇ ਡਰੇਨ ਬਣੇ ਖੁਦ ਦੇਖ ਕੇ ਆਏ, ਜਿਹੜੇ ਚੈਂਬਰ ਉਹਨੇ ਬਣੇ ਖੁਦ ਦੇਖ ਕੇ ਆਏ ਹਾਂ।
ਪੰਜਵਾਂ ਗੇੜਾ ਐਤਕੀ।
ਤੇ ਅਸੀਂ ਇਹੀ ਜੇਕਰ ਅਸੀਂ ਗਰਾਊਂਡ ਤੇ ਨਹੀਂ ਪਹੁੰਚਾਂਗੇ, ਅਸੀਂ ਲੋਕਾਂ ਨੂੰ ਨਹੀਂ ਮਿਲਾਂਗੇ ਕੀ ਪ੍ਰੋਬਲਮ ਆ, ਕੀ ਉਹਨਾਂ ਦਾ ਹੱਲ ਕਰ ਸਕਦੇ ਆ, ਉਹਨਾਂ ਚਿਰ ਮੈਂ ਸਮਝਦਾ ਕਿ ਕੋਈ ਵੀ ਮੁਸ਼ਕਲ ਦਾ, ਕੋਈ ਪ੍ਰੋਬਲਮ ਦਾ ਹੱਲ ਨਹੀਂ ਹੋ ਸਕਦਾ। ਤੇ ਅਸੀਂ ਪੂਰਾ ਪੋਜ਼ੀਟਿਵ ਹੈਗੇ ਆ, ਪੋਜ਼ੀਟਿਵ ਐਟੀਟਿਊਡ ਨਾਲ ਚੱਲ ਰਹੇ ਹਾਂ। ਤੇ ਮੈਂ ਫਿਰ ਦੁਹਰਾਉਂਦਾ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ। ਸਾਡਾ ਮਕਸਦ ਇਹ ਹੈ ਕਿ ਅਸੀਂ ਅਸੀਂ ਬੁੱਢੇ ਦਰਿਆ ਨੂੰ ਅਸੀਂ ਸਾਫ਼ ਕਰਨਾ। ਜੀ,
ਸਰ, ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਵਿਧਾਇਕ ਗੋਗੀ ਧੜੇ ਦੇ ਜਿੰਨੇ ਵੀ ਕੌਂਸਲਰ ਹੈਗੇ ਨੇ ਉਹ ਕਿਤੇ ਨਾ ਕਿਤੇ ਨਿਰਾਸ਼ ਨੇ, ਤਾਂ ਇਸ ਨੂੰ ਲੈ ਕੇ ਥੋੜ੍ਹਾ ਜਿਹਾ ਸਰ ਕਿ ਮੇਅਰਸ਼ਿਪ ਨੂੰ ਲੈ ਕੇ।
ਕਿਸ ਗੱਲ ਤੋਂ? ਉਹ ਉਹ ਚਲੋ ਛੱਡੋ, ਉਹ ਸਾਡਾ ਮਕਸਦ ਬੁੱਢੇ ਦਰਿਆ ਰਿਲੇਟਡ ਜੇ ਤੁਸੀਂ ਹੋਰ
ਜੀ।
ਤੇ ਮੰਤਰੀ ਸਾਹਿਬ, ਜਿੱਦਾਂ ਕੋਈ ਉਲੰਘਣਾ ਕਰੂਗਾ ਇਸ ਕੇ ਕਾਨੂੰਨ ਤੋਂ, ਜਿੱਦਾਂ ਦੇ ਡੈਰੀ ਮਾਲਕ ਜਿਹੜੇ ਉਲੰਘਣਾ ਕਰਨਗੇ, ਇਸ ਤੋਂ ਬਾਅਦ ਉਹਨਾਂ ਦੀ ਕੋਈ ਕਾਨੂੰ- ਕਾਰਵਾਈ ਵੀ ਕੀਤੀ ਜਾਊਗੀ ਉਹਨਾਂ ਤੇ?
ਕਰਨਾ ਪਲੀਜ਼। ਹਾਂਜੀ ਜੀ, ਦੇਖੋ ਜੀ, ਹਰੇਕ ਸ਼ਹਿਰ, ਹਰੇਕ ਸੂਬੇ 'ਚ, ਹਰੇਕ ਦੇਸ਼ ਵਿੱਚ ਕਾਨੂੰਨ ਵਸਦਾ ਹੈਗਾ। ਜੇ ਕਾਨੂੰਨ ਤੋਂ ਬਾਹਰ ਕੋਈ ਚੱਲੂਗਾ, ਚਾਹੇ ਕੋਈ ਵੀ ਹੋਵੇ, ਜੇ ਸਾਡੇ ਵਿੱਚੋਂ ਵੀ ਹੋਵੇ, ਤਾਂ ਕਾਨੂੰਨ ਦੀ ਕਾਰਵਾਈ ਉਹ ਤਾਂ ਬਣਦੀ ਤੇ ਕਰਾਂਗੇ ਜੀ।
ਸਰ, ਇੱਕ ਗਵਰਨਰ ਸਾਹਿਬ ਸਰ ਇੱਕ ਗਵਰਨਰ ਸਾਹਿਬ ਨੇ ਕਿਹਾ ਕਿ ਮੰਥਲੀ ਮੀਟਿੰਗ ਜਿਹੜੀ ਆਪਾਂ।
ਸਰ, ਇੱਕ ਗਵਰਨਰ ਸਾਹਿਬ ਨੇ ਕਿਹਾ ਸੀ ਮੰਥਲੀ ਮੀਟਿੰਗ ਦਾ, ਮੰਥਲੀ ਮੀਟਿੰਗ ਦਾ ਕਿਹਾ ਸੀ ਸਰ ਇੱਕ ਗਵਰਨਰ।
ਹਾਂਜੀ ਜੀ, ਹਾਂਜੀ, ਸਾਡੇ ਮਾਨਯੋਗ ਗਵਰਨਰ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਇੱਥੇ ਵਿਜ਼ਿਟ ਕੀਤਾ, ਪਰਸਨਲੀ ਵਿਜ਼ਿਟ ਕੀਤੀ ਸੀਗੀ।
ਤੇ ਬਾਬਾ ਸੀਚੇਵਾਲ ਸਾਹਿਬ ਨਾਲ ਵੀ ਮੁਲਾਕਾਤ ਕਰਕੇ ਸਾਡੇ ਨਾਲ ਵੀ ਗੱਲਬਾਤ ਹੋਈ ਹੈ ਤੇ ਉਹ ਵੀ ਬੜੇ ਚਿੰਤਕ ਨੇ, ਕਿਉਂਕਿ ਜਿਹੜਾ ਪਾਣੀ ਸਾਰਾ ਨਿਕਲ ਕੇ ਰਾਜਸਥਾਨ ਹੀ ਜਾਂਦਾ ਤੇ ਉਹਨਾਂ ਦਾ ਪਿਛਲਾ ਸੂਬਾ ਵੀ ਰਾਜਸਥਾਨ ਹੀ ਹੈਗਾ, ਤੇ ਉਹ ਵੀ ਚਾਹਵਾਨ ਨੇ। ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਕਿ ਜਿੰਨੀ ਵੱਧ ਤੋਂ ਵੱਧ ਉਹ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੋਈ, ਸੈਂਟਰ ਵੱਲੋਂ ਵੀ ਲੋੜ ਹੋਈ, ਤਾਂ ਉਹ ਸਾਡੀ ਮਦਦ ਕਰਨਗੇ ਜੀ।
ਸਰ, ਡੈਂਗ ਵਾਲੇ ਡੈਂਗ ਵਾਲੇ ਕਹਿ ਰਹੇ ਨੇ ਕਿ ਜ਼ਿਆਦਾ ਤੱਕ ਜਿਹੜਾ ਕੂੜਾ ਕਰਕਟ ਹੈ ਡੈਰੀਆਂ ਵਾਲਾ ਦਾ ਬੁੱਢੇ ਦਰਿਆ ਤੇ ਜਾਂਦਾ।
ਸਰ, ਸ਼ਹਿਰ ਵਾਸੀ ਜਿਹੜੇ ਨੇ, ਆਮ ਲੋਕ ਨੇ।
ਤੇ ਡੈਰੀਆਂ ਵਾਲੇ ਕੋਲ ਤਾਂ ਆਏ ਆ।
ਉੱਥੇ ਥੋੜ੍ਹੀ ਹਾਂ, ਉੱਥੇ ਥੋੜਾ ਉਹਨਾਂ ਦੀ ਜਿਹੜੀ ਸਮੱਸਿਆ ਸੁਣਨ ਦੀ ਲੋੜ ਹੈ, ਨਹੀਂ ਤੇ ਸਾਡੇ ਵੱਲੋਂ ਤਾਂ ਪਾਣੀ ਸਾਫ਼ ਇੱਥੋਂ ਜਾਂਦਾ।
ਜੀ। ਨਹੀਂ, ਮੈਂ ਦੱਸਿਆ ਤੁਹਾਨੂੰ ਕਿ ਜਿਹੜਾ ਸੀਵਰੇਜ ਦਾ ਸੀ ਉਹ ਅਸੀਂ ਪਾਰਟ ਆਲਮੋਸਟ ਅਸੀਂ ਆਪਾਂ ਕਲੋਜ਼ ਕਰ ਲਿਆ ਹੈਗਾ। ਜਿਹੜਾ ਪੰਪਿੰਗ ਸਟੇਸ਼ਨ ਜਿਹੜਾ ਬੰਦ ਸੀ, ਉਹ ਬਾਬਾ ਜੀ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਇੰਟਰਮਿਟੈਂਟ ਜਿਹੜਾ ਸੀਗਾ ਟੈਂਪਰੇਰੀ ਅਸੀਂ ਸ਼ੁਰੂ ਕਰਾਤਾ ਹੈਗਾ, ਤੇ ਹੁਣ ਡੇਅਰੀਆਂ ਵੱਲ ਤੁਰੇ ਆਪਾਂ। ਡੇਅਰੀ ਦਾ ਹੱਲ ਕਰਕੇ ਫਿਰ ਅਸੀਂ ਆਪਾਂ ਇੰਡਸਟਰੀ ਵੱਲ ਵੀ ਆਪਾਂ। ਬਟ ਸਾਡੀ ਮਨਸ਼ਾ ਸਾਫ਼ ਆ, ਸਾਡਾ ਮਕਸਦ ਕਲੀਅਰ ਹੈਗਾ, ਸਾਡੀ ਇੰਟੈਂਸ਼ਨ ਕਲੀਅਰ ਹੈਗੀ, ਅਸੀਂ ਇਹਨੂੰ ਸਾਫ਼ ਕਰਨਾ, ਚਾਹੇ ਸਮਾਂ ਜਿੰਨਾ ਲੱਗੇ ਲੱਗੇ। ਜੇ ਸਾਨੂੰ ਹੋਰ ਵੀ ਜੋ ਪਿੱਛੇ ਹੋਇਆ ਸੀ ਉਹ 'ਚ ਜ਼ਿਆਦਾ ਵਿੱਚ ਇੰਟਰਫੇਅਰ ਨਹੀਂ ਕਰਦੇ, ਪਰ ਜਦੋਂ ਅਸੀਂ ਵਿੱਚ ਪੈ ਗਏ ਆ, ਬਾਬਾ ਜੀ ਦੀ ਸਹਾਇਤਾ ਮਦਦ ਦੇ ਨਾਲ ਅਸੀਂ ਆਪਾਂ ਇਹਨੂੰ ਆਪਾਂ ਜ਼ਰੂਰ ਆਪਾਂ ਸਿਰੇ ਚਾੜਾਂਗੇ ਆਪਾਂ ਜੀ।
ਸਰ, ਜੇ ਗੱਲ ਕੀਤੀ ਜਾਵੇ, ਕੋਈ ਵੀ ਕੰਮ ਆ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ।
ਬਾਬਾ ਜੀ ਜੀ ਜੀ
ਜਿੱਦਾਂ ਗਵਰਨਰ ਸਾਹਿਬ ਨੇ ਕਿਹਾ ਕਿ ਜਨ ਅੰਦੋਲਨ ਸ਼ੁਰੂ ਕਰਨ ਦੀ ਜ਼ਰੂਰਤ ਹੈ, ਲੋਕਾਂ ਨੂੰ ਕਿਵੇਂ ਜਾਗਰੂਕ ਕੀਤਾ ਜਾਵੇ?
ਜੀ ਜੀ
ਕਿਉਂਕਿ ਅਕਸਰ ਵੇਖਿਆ ਜਾਂਦਾ ਜਿੱਥੇ ਡਾਇੰਗਾਂ ਦਾ ਪਾਣੀ ਆਉਂਦਾ, ਡੇਅਰੀ ਦਾ ਵੇਸਟੇਜ ਆਉਂਦਾ, ਲੁਧਿਆਣੇ ਸ਼ਹਿਰ ਦੀ ਵੇਸਟੇਜ ਸੀਵਰੇਜ ਦੀ ਆਉਂਦੀ ਹੈ, ਉਸ ਦੇ ਨਾਲ ਨਾਲ ਲੋਕ ਵੀ ਵਿੱਚ ਕੂੜਾ ਕਰਕਟ ਸਿੱਟਦੇ ਆ, ਲਿਫਾਫੇ ਪੋਲੀਥੀਨ ਸਿੱਟਦੇ ਆ, ਉਹਨਾਂ ਨੂੰ ਕਿਵੇਂ ਅਵੇਅਰ ਕੀਤਾ ਜਾਵੇ?
ਜੀ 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 ਬਿਲਕੁਲ, ਇਸੇ ਇਸੇ ਸੰਬੰਧ ਵਿੱਚ ਅਸੀਂ ਆਪਾਂ ਅੱਜ ਮੀਟਿੰਗ ਰੱਖੀ ਹੋਈ, ਜਿਹੜੇ ਡੇਅਰੀ ਮਾਲਕ ਹੈਗੇ, ਡੇਅਰੀ ਓਨਰਸ ਹੈਗੇ ਆ, ਉਹਨਾਂ ਨੂੰ ਸਮਝਾਈਏ, ਉਹਨਾਂ ਨੂੰ ਦੱਸੀਏ ਤੇ ਉਹਨਾਂ ਨੂੰ ਸੁਣੀਏ ਕੀ ਕਹਿ ਰਹੇ ਨੇ, ਕੀ ਰਹੇ। ਉਹਨਾਂ ਦੀ ਇਨਵੋਲਵਮੈਂਟ ਅਸੀਂ ਲਾ ਕੇ ਅੱਜ ਆਪਾਂ ਇਸ ਆਹ ਜਿਹੜੀ ਮੀਟਿੰਗ ਰੱਖੀ ਅੱਜ ਇਸੇ ਕਰਕੇ ਰੱਖੀ ਆਪਾਂ ਜੀ। ਬਾਬਾ ਬਾਬਾ ਜੀ ਦੀ।
ਹਾਂਜੀ।